ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਮੁੱਲ ਗੁਣ ਅਮੁੱਲ ਬਾਪਾਰ, ਅਮੁੱਲ ਬਾਪਾਰੀਐ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲਹਿ ਜਾਹੇ, ਅਮੁੱਲ ਭਾਏ ਅਮੁੱਲਾ ਸਮਾਏ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਅਮੁੱਲ ਨੀਸਾਣ, ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੇ ਬਖਿਆਣ। ਆਖੈ ਬਰਮੈ ਆਖੇ ਇੰਦ, ਆਖੈ ਗੋਪੀ ਤੈ ਗੋਬਿੰਦ। ਆਖੇ ਈਸ਼ਰ ਆਖੇ ਸਿੱਧ, ਆਖੈ ਕੇਤੇ ਕੇਤੇ ਬੁੱਧ। ਆਖੇ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰਹਿ, ਤਾਂ ਆਖ ਨ ਸਕੈ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾ ਗਾਵਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਨਾਲ ਅੰਕ ਨੰਬਰ 5 ਅਤੇ 6 ਦੇ ਉੱਪਰ ਜਪੁਜੀ ਸਾਹਿਬ ਦੀ 26ਵੀਂ ਪੌੜੀ ਦਾ ਮੂਲ ਪਾਠ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਾਵਨ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਅਕਾਲ ਪੁਰਖ ਦੀ ਬੇਅੰਤਤਾ ਜਿਹੜੀ ਹੈ, ਉਸ ਦਾ ਬਿਆਨ ਕਰ ਰਹੇ ਹਨ ਕਿ ਉਹ ਪ੍ਰਮਾਤਮਾ ਕਿੰਨਾ ਬੇਅੰਤ ਹੈ, ਕਿਸੇ ਵੀ ਕੀਮਤ ਤੇ ਉਹ ਮਿਲ ਨਹੀਂ ਸਕਦਾ ਕਿ ਅਸੀਂ ਕੋਈ ਮੁੱਲ ਪਾ ਕੇ ਉਸ ਪਰਮਾਤਮਾ ਨੂੰ ਆਪਣੇ ਵੱਸ ਵਿੱਚ ਕਰ ਲਈਏ, ਨਹੀਂ ਕੀਤਾ ਜਾ ਸਕਦਾ। ਹਾਂ, ਇੱਕ ਸਤਿਗੁਰੂ ਨੇ ਇੱਕ ਤਰੀਕਾ ਦੱਸਿਆ ਹੈ, ਕਹਿੰਦੇ, ਕੰਚਨ ਸਿਉ ਪਾਈਏ ਨੀ ਤੋਲ, ਮਨ ਦੇ ਰਾਮ ਲਿਆ ਹੈ ਮੋਲ।
ਉਹ ਪ੍ਰਮਾਤਮਾ ਕਿਸੇ ਕੀਮਤ ਤੇ ਨਹੀਂ ਮਿਲ ਸਕਦਾ। ਕੀਮਤ ਪਾਏ ਨਾ ਕਿਹਾ ਜਾਏ। ਹੁਣ ਇਹ ਵੀ ਦਾਅਵਾ ਨਹੀਂ ਕਰ ਸਕਦੇ ਵੀ ਕਹਿਣ ਵਾਲਿਆਂ ਨੇ ਉਸ ਅਮੁੱਲ ਪਰਮਾਤਮਾ ਨੂੰ ਜਾਂ ਉਸ ਅਕਾਲ ਪੁਰਖ ਦਾ ਅੰਤ ਪਾ ਲਿਆ। ਸਤਿਗੁਰ ਕਹਿੰਦੇ ਨਹੀਂ, ਕਹਿਣੇ ਵਾਲੇ ਤੇਰੇ ਰਹੇ ਸਮਾਇ। ਅੱਜ ਜੋ ਸਤਿਗੁਰ ਮਹਾਰਾਜ ਇਸ ਪੌੜੀ ਦੇ ਵਿੱਚ ਕਿਰਪਾ ਕਰ ਰਹੇ ਆ, ਕਹਿੰਦੇ ਪਰਮਾਤਮਾ ਦੇ ਜਿਹੜੇ ਗੁਣ ਹਨ ਉਹ ਅਮੁੱਲ ਹਨ। ਅਮੁੱਲ ਗੁਣ ਅਮੁੱਲ ਵਪਾਰ, ਤੇ ਉਹਨਾਂ ਗੁਣਾਂ ਦਾ ਵਪਾਰ ਵੀ ਅਮੁੱਲ ਹੈ, ਉਹਦਾ ਕੋਈ ਮੁੱਲ ਨਹੀਂ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਦਰਅਸਲ ਜਿਸ ਵੇਲੇ ਵਪਾਰ ਸ਼ਬਦ ਆਉਂਦਾ ਹੈ ਨਾ, ਕਿਉਂਕਿ ਉਹਦੇ ਵਿੱਚੋਂ ਇੱਦਾਂ ਸਾਨੂੰ ਲੱਗਦਾ, ਕਿਉਂਕਿ ਵਪਾਰ ਸ਼ਬਦ ਉਹਦੇ ਵਿੱਚ ਸੰਸਕਾਰਕ ਕਰਮਾਂ ਦੀ ਬਦਬੂ ਆਉਂਦੀ ਹੈ। ਕਿਉਂਕਿ ਲੋਕ ਵਪਾਰ ਕਰਦੇ ਆ, ਉਹਦੇ ਵਿੱਚ ਕਈ ਤਰੀਕਿਆਂ ਦਾ ਕਈ ਕੁਛ ਕੀਤਾ ਜਾਂਦਾ ਹੈ। ਪਰ ਇੱਥੇ ਸਤਿਗੁਰ ਨੇ ਇਸ ਨੂੰ ਨਿਰਮੋਲ ਧਾਰਮਿਕ ਜਜ਼ਬੇ ਨਾਲ ਵਰਤਿਆ ਹੈ। ਨਿਰੋਲ ਧਾਰਮਿਕ ਜਜ਼ਬੇ ਨੇ ਵਪਾਰ ਸ਼ਬਦ ਨੂੰ। ਵਪਾਰ ਹੁੰਦਾ ਲੈਣ ਦੇਣ ਦਾ, ਇੱਥੇ ਲੈਣਾ ਹੀ ਲੈਣਾ ਹੈ, ਦੇਣਾ ਕੀ ਹੈ? ਇੱਥੇ ਮਨ ਦੇਣਾ ਹੈ। ਮਨ ਦੇ ਰਾਮ ਲਿਆ ਹੈ ਮੋਲ। ਕਿਉਂਕਿ ਜਿੱਦਣ ਇਸ ਜੀਵਨ ਦੇ ਵਿੱਚ ਸਮਝ ਆ ਜਾਂਦੀ ਹੈ, ਤੇਰੋ ਕੀਆ ਤੁਝੇ ਕਿਆ ਅਰਪੂੰ, ਕਿ ਸਭ ਕੁਝ ਸਤਿਗੁਰ ਤੇਰਾ ਹੈ, ਇਹ ਸੱਚਾ ਵਪਾਰ ਜੀਵਨ ਦੇ ਵਿੱਚ ਆ ਜਾਂਦਾ ਹੈ। ਸਤਿਗੁਰ ਨੇ ਅਨੇਕਾਂ ਉਦਾਹਰਨਾਂ ਦਿੱਤੀਆਂ, ਕਹਿੰਦੇ ਸੱਚ ਵਪਾਰ, ਵਪਾਰ ਤਾਂ ਸਾਰੇ ਆਪਾਂ ਕਰ ਰਹੇ ਹਾਂ, ਪਰ ਕਿਹੜਾ ਵਪਾਰ ਕਰਨਾ ਹੈ? ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਵੈ ਖੇਪ ਤੁਮਾਰੀ। ਪਰ ਅਫਸੋਸ ਉਸ ਵੇਲੇ ਹੁੰਦਾ ਜਿਸ ਵੇਲੇ ਧਾਰਮਿਕ ਤੌਰ ਤੇ ਵੀ ਉਸ ਲੋਕਾਂ ਨੇ ਧਰਮ ਨੂੰ ਵੀ ਵਪਾਰੀਕਰਨ ਦੇ ਵਿੱਚ ਕਰ ਦਿੱਤਾ। ਸਤਿਗੁਰੂ ਨੇ ਤਾਂ ਬਾਣੀ ਵਿੱਚ ਵੀ ਬਖਸ਼ਿਸ਼ ਕੀਤੀ, ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ।
ਉਹ ਪਰਮਾਤਮਾ ਦੇ ਨਾਮ ਦਾ ਵਪਾਰ ਵੀ ਅਮੁੱਲ ਹੈ। ਸਾਹਿਬ ਜੀ ਕਹਿੰਦੇ ਨਾ, ਜਿਸ ਵਖਰ ਕੋ ਲੈਣ ਤੂੰ ਆਇਆ, ਉਹ ਕਿੱਥੇ ਮਿਲਦਾ? RAM ਨਾਮ ਸੰਤਨ ਕਰ ਪਾਇਆ। ਕਿੱਦਾਂ ਮਿਲਦਾ? ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤਹਿ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਜਦੋਂ ਇਹ ਵਪਾਰ ਕਰੇਗਾ ਨਾ, ਗੁਰੂ ਸਾਹਿਬ ਕਹਿੰਦੇ ਧੰਨ ਧੰਨ ਕਹੇ ਸਭ ਕੋਏ, ਮੁਖ ਉਜਲੇ ਦਰਗਹਿ ਸੋਏ। ਪਰ ਨਾਲ ਸਾਹਿਬ ਜੀ ਕਹਿੰਦੇ ਇਹ ਵਪਾਰ ਬਿਰਲਾ ਵਪਾਰੇ, ਤੇ ਜਿਹੜੇ ਕਰਦੇ ਆ ਨਾਨਕ ਤਿਨ ਕੈ ਸਦ ਬਲਿਹਾਰੀ। ਤੇ ਗੁਰੂ ਸਾਹਿਬ ਮਹਾਰਾਜ ਅੱਗੇ ਕਿਰਪਾ ਕਰ ਰਹੇ ਆ, ਕਹਿੰਦੇ ਅਮੁੱਲ ਵਪਾਰੀਏ, ਜਿਹੜੇ ਆਏ ਨਾ ਵਪਾਰ ਕਰਨ ਸੰਸਾਰ ਦੇ ਵਿੱਚ, ਪਰਮਾਤਮਾ ਦੇ ਨਾਮ ਦਾ ਵਣਜ ਕਰਨ ਆਏ, ਉਹ ਵੀ ਅਮੁੱਲ, ਉਹਨਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਜਿਨ੍ਹਾਂ ਨੂੰ ਆਪਾਂ ਕਹਿੰਦੇ ਨਾ, ਜਨਮ ਮਰਨ ਦੋਹੁ ਮੈਂ ਨਾਹੀ ਜਨ ਪਰ ਉਪਕਾਰੀ ਆਏ। ਉਹ ਵਪਾਰੀਏ ਵੀ ਜਿਹੜੇ ਆ, ਕਿਉਂਕਿ ਬਹੁਤ ਲੋਕ ਬਹੁਤ ਕੁਝ ਕਰਦੇ ਆ। ਸਤਿਗੁਰੂ ਕਹਿੰਦੇ ਕਿਨਹੀ ਵਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰ। ਜਦੋਂ ਰੱਬ ਨਾਲ ਜੁੜ ਜਾਂਦੇ, ਪਰਮਾਤਮਾ ਨਾਲ ਜੁੜਦੇ ਰਹਿੰਦੇ, ਪਰਿਵਾਰ ਦੇ ਵਿੱਚ ਰਹਿੰਦੇ, ਸੰਸਾਰ ਦੇ ਵਿੱਚ ਹੈ, ਪਰ ਉਹਨਾਂ ਦੀ ਸੁਰਤ ਜਿਹੜੀ ਆ ਉਹ ਅਕਾਲ ਪੁਰਖ ਨਾਲ ਜੁੜ ਜਾਂਦੀ। ਅੰਦਰ ਜਿੱਦਣ ਭਾਵਨਾ ਬਣ ਜਾਂਦੀ ਹੈ ਨਾ, ਕਿਉਂਕਿ ਜਿਹੜਾ ਸੰਸਾਰ ਦਾ ਵਪਾਰੀ ਹੈ ਨਾ, ਉਹ ਮੈਂ ਮੈਂ ਕਰਦਾ, ਪਰ ਜਿਹੜਾ ਪਰਮਾਤਮਾ ਦਾ ਵਪਾਰੀ ਹੈ ਤੂੰ ਤੂੰ ਕਰਦਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਜਿੱਧਰ ਮੈਂ ਦੇਖਦਾ ਪਰਮਾਤਮਾ ਹੀ ਪਰਮਾਤਮਾ। ਕਿਉਂਕਿ ਜਿੱਦਣ ਤੱਕ ਇਹ ਸਮਝ ਨਹੀਂ ਆਉਂਦੀ, ਉਹਦੇ ਵਪਾਰੀ ਨਹੀਂ ਬਣਦੇ, ਉਦਣ ਮਨੁੱਖ ਮੈਂ ਕਰਦਾ, ਮੇਰੀ ਜਾਤ, ਮੇਰੀ ਪਾਤ, ਮੇਰਾ ਧਨ, ਮੇਰਾ ਪਰਿਵਾਰ, ਮੇਰਾ ਮੁਲਕ, ਮੇਰੀ ਭਾਸ਼ਾ, ਮੇਰਾ ਰੰਗ। ਪਰ ਜਿੱਦਣ ਸਤਿਗੁਰ ਦੇ ਨਾਮ ਦਾ ਵਪਾਰੀ ਬਣਦਾ ਹੈ ਨਾ, ਉਹ ਕਹਿੰਦਾ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਹੀਂ ਹਾਂ, ਸਭ ਕੁਝ ਤੇਰਾ ਹੈ। ਆ ਸ਼ਬਦ ਆਇਆ ਨਾ ਗੁਰੂ ਸਾਹਿਬ ਜੀ ਦਾ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੇ ਗੁਰੂ ਸਾਹਿਬ ਨੇ ਵਣਜਾਰਾ ਕਿਹਨੂੰ ਆਖਿਆ? ਜਿਹੜੇ ਨਾਮ ਦੇ ਰਸ ਦੇ ਵਿੱਚ ਰਸੇ ਗਏ ਹਨ, ਜਿਹੜੇ ਨਾਮ ਦੇ ਰਸੀਏ ਹਨ, ਉਹਨਾਂ ਨੂੰ ਸਤਿਗੁਰ ਨੇ ਵਣਜਾਰਾ ਆਖਿਆ ਕਿ ਉਹ ਪਰਮਾਤਮਾ ਦੇ ਨਾਮ ਦਾ ਵਣਜ ਕਰ। ਸਤਿਗੁਰੂ ਕਹਿੰਦੇ ਨਾ, ਵਣਜ ਕਰੋ ਵਣਜਾਰਿਓ ਬਖਰ ਲਿਓ ਸਮਾਲ, ਐਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਇੱਥੇ ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਵਪਾਰ ਕੀਤਾ ਉਹ ਵੀ ਅਮੁੱਲ ਹੋ ਗਏ।
ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਉਸ ਪਰਮਾਤਮਾ ਦੇ ਗੁਣਾਂ ਦਾ ਭੰਡਾਰ ਜਿਹੜਾ ਅਮੁੱਲ ਹੈ, ਉਹਦਾ ਵੀ ਕੋਈ ਮੁੱਲ ਨਹੀਂ। ਅਮੁੱਲ ਆਵਹਿ ਅਮੁੱਲ ਲਹਿ ਜਾਏ। ਉਹ ਸੰਸਾਰ ਦੇ ਵਿੱਚ ਆਉਂਦੇ ਵੀ ਅਮੁੱਲ ਹਨ, ਉਹਨਾਂ ਦਾ ਕੋਈ ਮੁੱਲ ਨਹੀਂ ਹੈ। ਸੰਸਾਰ ਤੋਂ ਜਾਂਦੇ ਆ, ਫਿਰ ਵੀ ਉਹਨਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ, ਕਿਉਂਕਿ ਉਹ ਪਰਮਾਤਮਾ ਨਾਲ ਜੁੜ ਗਏ। ਜਿਹੜਾ ਉਸ ਦੇ ਨਾਲ ਜੁੜ ਗਿਆ, ਉਹ ਵੀ ਅਮੁੱਲ ਬਣ ਗਿਆ। ਅਮੁੱਲ ਆਵੈ ਅਮੁੱਲ ਲਹਿ ਜਾਏ ਅਮੁੱਲ ਭਾਏ। ਉਹ ਪਰਮਾਤਮਾ ਦੇ ਪਿਆਰ ਦੇ ਵਿੱਚ ਰਸ ਜਾਂਦੇ ਆ, ਪਰਮਾਤਮਾ ਦੇ ਪਿਆਰ ਦੇ ਵਿੱਚ ਮਸਤ ਹੋ ਜਾਂਦੇ ਆ। ਤੇ ਜਿਹੜੇ ਪਰਮਾਤਮਾ ਦੇ ਪਿਆਰ ਦੇ ਵਿੱਚ ਹੋ ਗਏ, ਉਹਨਾਂ ਦਾ ਵੀ ਮੁੱਲ ਕੋਈ ਨਹੀਂ, ਤੇ ਉਹਦੇ ਵਿੱਚ ਲੀਨ ਹੋ ਜਾਂਦੇ। ਸਾਹਿਬ ਕਹਿੰਦੇ ਆ, ਅਮੁੱਲਾ ਸਮਾਹੇ, ਅਮੁੱਲ ਧਰਮ ਅਮੁੱਲ ਦੀਵਾਨ। ਉਹਦਾ ਜਿਹੜਾ ਇਨਸਾਫ ਹੈ ਨਾ ਪਰਮਾਤਮਾ। ਵੈਸੇ ਤਾਂ ਪਹਿਲੀ ਗੱਲ ਇਹ ਸਮਝਣ ਵਾਲੀ ਆ, ਸਤਿਗੁਰ ਨੇ ਧਰਮ ਕਿਹਨੂੰ ਆਖਿਆ? ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਧਰਮ ਹੁੰਦਾ ਕਿ ਲੋਕਾਂ ਦੇ ਰਸਤੇ ਨੂੰ ਸਾਫ਼ ਕਰ ਦੇਣਾ। ਇਹ ਧਰਮ ਨਹੀਂ ਹੈ ਕਿ ਲੋਕਾਂ ਦੇ ਪੈਰਾਂ ਦੇ ਵਿੱਚ ਕੰਡੇ ਵਿਛਾ ਦੇਣੇ, ਲੋਕਾਂ ਦੇ ਉੱਪਰ ਜ਼ੁਲਮ ਕਰਨਾ, ਇਹ ਧਰਮ ਨਹੀਂ ਹੈ। ਧਰਮ ਦੇ ਨਾਮ ਤੇ ਜਿਹੜੇ ਕਰਦੇ ਆ, ਉਹ ਧਰਮੀ ਹੋ ਹੀ ਨਹੀਂ ਸਕਦੇ, ਜਿਹੜੇ ਧਰਮ ਦੇ ਨਾਮ ਤੇ ਜ਼ੁਲਮ ਕਰਦੇ। ਇੱਕ ਛੋਟੀ ਜਿਹੀ ਕਹਾਣੀ ਕਿਸੇ ਨੇ ਲਿਖੀ। ਕਹਿੰਦੇ ਇੱਕ ਉਸਤਾਦ ਸੀ ਤੇ ਉਹਦਾ ਆਸ਼ਰਮ ਸੀ ਤੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਪੁਰਾਣੇ ਸਮੇਂ ਦੀ ਗੱਲ। ਹੁਣ ਕਹਿੰਦੇ ਹਨ ਛੁੱਟੀਆਂ ਹੋ ਗਈਆਂ। ਇੱਕ ਬੱਚੇ ਨੇ ਸਵਾਲ ਕੀਤਾ ਕਿ ਉਸਤਾਦ ਜੀ, ਆਪ ਜੀ ਨੇ ਸਾਰਾ ਕੁਝ ਸਾਨੂੰ ਪੜ੍ਹਾਇਆ, ਸਾਨੂੰ ਧਰਮ ਦੇ ਬਾਰੇ ਕੁਝ ਨਹੀਂ ਪੜ੍ਹਾਇਆ, ਧਰਮ ਕੀ ਹੁੰਦਾ? ਕਹਿੰਦੇ ਕੋਈ ਗੱਲ ਨਹੀਂ ਬੇਟਾ, ਇਹ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਸਮਝ ਆ ਜਾਏ। ਉਹਨਾਂ ਨੂੰ ਲੈ ਕੇ, ਸਾਰੇ ਜਿੰਨੇ ਬੱਚੇ ਸਨ ਲੈ ਕੇ ਉਹ ਉਸਤਾਦ ਤੁਰ ਪਿਆ। ਰਸਤੇ ਦੇ ਵਿੱਚ ਝਾੜੀਆਂ ਸਨ, ਕੰਡੇ ਸਨ। ਹੁਣ ਕਿੰਨੇ ਬੱਚੇ ਸਨ, ਸਾਰੇ ਪਾਰ ਨਿਕਲ ਗਏ। ਕੋਈ ਇੱਧਰ ਨੂੰ ਨਿਕਲ ਕੇ ਇੱਧਰ ਨਿਕਲ ਗਿਆ, ਕੋਈ ਇੱਧਰ ਦੀ ਇੱਧਰ ਨਿਕਲ ਗਿਆ। ਪਰ ਇੱਕ ਬੱਚਾ ਜਿਹੜਾ ਸੀ, ਉਹ ਸਾਰੀਆਂ ਝਾੜੀਆਂ ਚੁੱਕੀਆਂ, ਸਾਰੇ ਕੰਡੇ ਚੁੱਕ ਕੇ ਰਸਤਾ ਸਾਫ਼ ਕਰ ਦਿੱਤਾ। ਉਸਤਾਦ ਨੇ ਸਾਰਿਆਂ ਨੂੰ ਆਵਾਜ਼ ਮਾਰੀ, ਤੁਸੀਂ ਪੁੱਛਦੇ ਸੀ ਨਾ ਧਰਮ ਨਹੀਂ ਪੜ੍ਹਾਇਆ, ਧਰਮ ਪੜ੍ਹਨ ਦੀ ਚੀਜ਼ ਨਹੀਂ ਆ, ਧਰਮ ਕਮਾਉਣ ਦੀ ਚੀਜ਼ ਹੈ।
ਹੁਣ ਤੁਸੀਂ ਤਾਂ ਨਿਕਲ ਗਏ, ਸਾਰੇ ਆਪਣਾ ਰਸਤਾ ਬਣਾ ਕੇ ਨਿਕਲ ਗਏ, ਪਰ ਕਿਸੇ ਦੇ ਰਸਤੇ ਦੇ ਕੰਡੇ ਸਾਫ਼ ਕਰਨੇ ਹੀ ਧਰਮ ਹੈ। ਇਹ ਤਾਂ ਸਭ ਤੋਂ ਵੱਡਾ ਧਰਮ ਹੈ। ਇਹ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਿਖਾਇਆ। ਸਤਿਗੁਰ ਨੇ ਕਿਸੇ ਧਰਮ ਦੀ ਵਿਰੋਧਤਾ ਨਹੀਂ ਕੀਤੀ। ਇਸੇ ਕਾਰਨ ਉਸ ਸਮੇਂ ਦੇ ਵਿੱਚ ਭਾਵੇਂ ਹਿੰਦੂ ਸਨ, ਮੁਸਲਮਾਨ ਸਨ, ਕੋਈ ਵੀ ਧਰਮ ਨੂੰ ਮੰਨਦਾ ਸੀ, ਉਹ ਸਤਿਗੁਰ ਦੀ ਸਿੱਖੀ ਨੂੰ ਧਾਰਨ ਕੀਤਾ। ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਰਵਣ ਕਰ ਲਿਆ, ਵਿਚਾਰਧਾਰਾ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਸਮਝਿਆ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਧਾਰਨ ਕੀਤਾ, ਸਮਝਿਆ। ਕਿਉਂਕਿ ਅੱਜ ਕੋਈ ਵੀ ਗੱਲ ਹੁੰਦੀ ਹੈ, ਉਹਨੂੰ ਅਸੀਂ ਰਾਜਨੀਤਿਕਰਨ ਕਰ ਦਿੰਦੇ, ਉਹਦਾ ਰਾਜਨੀਤੀਕਰਨ ਹੋ ਜਾਂਦਾ। ਕਿਸੇ ਗੱਲ ਨੂੰ ਕਿਸੇ ਸੰਦਰਭ ਦੇ ਵਿੱਚ ਉਸ ਗੱਲ ਨੂੰ ਦੱਸਿਆ ਜਾਂਦਾ ਹੈ, ਪਰ ਅਸੀਂ ਉਹਨੂੰ ਹੋਰ ਪਾਸੇ ਲੈ ਜਾਂਦੇ, ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੇ ਨਾਲ ਗੱਲ ਜੋੜ ਦਿੰਦੇ ਹਾਂ, ਕਿਸੇ ਵਿਸ਼ੇਸ਼ ਧੜੇ ਦੇ ਨਾਲ ਜੋੜ ਦਿੰਦੇ ਹਾਂ। ਪਰ ਜਦੋਂ ਸਾਨੂੰ ਇਹ ਸਮਝ ਆਏਗੀ ਗੱਲ ਤਾਂ ਇਨਸਾਨੀਅਤ ਦੀ ਹੈ, ਤਾਂ ਉਹਦੇ ਨਾਲ ਆਪਣੇ ਆਪ ਹੀ ਸਾਰੇ ਝਗੜੇ ਖਤਮ ਹੋ ਜਾਣੇ। ਇਹ ਜਿਹੜੇ ਧਰਮਾਂ ਦੇ ਨਾਮ ਤੇ ਝਗੜੇ ਆ, ਜਿੱਦਣ ਸਾਨੂੰ ਹੁਣ ਦਿਖ ਹੀ ਨਹੀਂ ਰਿਹਾ, ਸਾਨੂੰ ਤਾਂ ਕੋਈ ਦੁਸ਼ਮਣ ਦਿਖ ਰਿਹਾ, ਕੋਈ ਦੋਸਤ ਦਿਖ ਰਿਹਾ, ਪਰ ਗੁਰੂ ਸਾਹਿਬ ਤਾਂ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆ, ਕੋਈ ਅੱਲਾ। ਤੇ ਇੱਥੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਵਪਾਰ ਕਰਦੇ ਆ ਨਾ, ਉਹ ਵੀ ਅਮੁੱਲ ਹੋ ਜਾਂਦੇ ਆ। ਉਹਨਾਂ ਦਾ ਜਿਹੜਾ ਧਰਮ ਹੈ, ਜੀਵਨ ਹੈ, ਤੇ ਪ੍ਰਮਾਤਮਾ ਦਾ ਜਿਹੜਾ ਧਰਮ ਹੈ, ਭਾਵ ਇਨਸਾਫ ਜਿਹੜਾ ਹੈ। ਇੱਕ ਆਪਾਂ ਆਸਾ ਕੀ ਵਾਰ ਦੀ ਪੌੜੀ ਪੜ੍ਹਦੇ ਹਾਂ, ਗੁਰੂ ਸਾਹਿਬ ਕਹਿੰਦੇ ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਧਰਮ ਕੋਈ ਧਰਮ ਰਾਜ ਦਾ ਇੱਕ ਦੱਸਿਆ ਜਾਂਦਾ ਹੈ, ਉਹਨਾਂ ਦੀ ਮਨੌਤ ਹੈ ਜਿਹਨੂੰ ਸਤਿਗੁਰ ਨੇ ਵੀ ਸ਼ਬਦਾਂ ਵਿੱਚ ਵਰਤਿਆ। ਪਰ ਧਰਮ ਕੀ ਹੈ? ਇਨਸਾਫ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ, ਚੁਨ ਵੱਖ ਕੱਢੇ ਜਜਮਾਲਿਆ। ਉਹ ਧਰਮ ਹੈ, ਇੱਥੇ ਇਨਸਾਫ ਹੈ। ਗੁਰੂ ਸਾਹਿਬ ਦੇ ਘਰ ਦੇ ਵਿੱਚ ਬਰਾਬਰਤਾ ਹੈ, ਇਨਸਾਨੀਅਤ ਦੀ, ਇਮਾਨਦਾਰੀ ਦੀ ਗੱਲ ਗੁਰੂ ਸਾਹਿਬ ਨੇ ਕੀਤੀ। ਕਹਿੰਦੇ ਉਹਦਾ ਧਰਮ, ਪਰਮਾਤਮਾ ਦਾ ਇਨਸਾਫ ਅਮੁੱਲ ਹੈ। ਅਮੁੱਲ ਧਰਮ, ਅਮੁੱਲ ਦੀਵਾਨ, ਉਹਦੀ ਕਚਹਿਰੀ ਜਿਹੜੀ ਹੈ ਅਮੁੱਲ ਹੈ। ਅਮੁੱਲ ਤੁਲ, ਤੁਲ ਕਹਿੰਦੇ ਤੋਲਣਾ, ਤਕੜੀ। ਅਮੁੱਲ ਪਰਵਾਨ, ਜਿਹੜਾ ਉੱਥੇ ਵਿੱਚ ਵੱਟਾ ਹੁੰਦਾ ਹੈ, ਉਹ ਵੀ ਕਿਉਂਕਿ ਹੇਰਾਫੇਰੀ ਹੁੰਦੀ ਹੈ, ਪਰ ਉਹਦਾ ਇਨਸਾਫ ਜਿਹੜਾ ਹੈ ਉਹ ਪੱਕਾ। ਅਮੁੱਲ ਤੁਲ, ਅਮੁੱਲ ਪਰਵਾਨ, ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ। ਉਹਦੀਆਂ ਗੁਰੂ ਪਿਆਰਿਓ ਜਿਹੜੀਆਂ ਬਖਸ਼ਿਸ਼ਾਂ ਹਨ ਉਹ ਵੀ ਅਮੁੱਲ ਹਨ। ਜੇ ਹੁਣ ਸਾਨੂੰ ਸਰੀਰ ਦਿੱਤਾ, ਜੇ ਸਾਨੂੰ ਦੇਹ ਅਰੋਗਤਾ ਦਿੱਤੀ ਹੈ, ਇਹ ਵੀ ਉਹਦੀ ਕਿਰਪਾ, ਉਹਦੀ ਬਖਸ਼ਿਸ਼।
ਪੜ੍ਹਦੇ ਹਾਂ ਨਾ ਆਪਾਂ ਬਾਣੀ ਦੇ ਵਿੱਚ, ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਗੁਰੂ ਮਹਾਰਾਜ ਕਹਿੰਦੇ ਜੇ ਤੂੰ ਸੋਹਣਾ ਹੈ ਨਾ ਤੇ ਉਹਦੀ ਬਖਸ਼ਿਸ਼ ਹੈ। ਜਹ ਪ੍ਰਸਾਦ ਤੇਰਾ ਸੁੰਦਰ ਰੂਪ। ਗੁਰੂ ਸਾਹਿਬ ਕਹਿੰਦੇ ਮੈਂ ਬਹੁਤ ਚੰਗੀ ਜਾਤ ਦਾ ਹਾਂ, ਜਹ ਪ੍ਰਸਾਦ ਤੇਰੀ ਨੀਕੀ ਜਾਤ। ਹਰੇਕ ਗੱਲ ਨੂੰ ਗੁਰੂ ਸਾਹਿਬ ਨੇ ਸਮਝਾਇਆ। ਜੇ ਤੂੰ ਠੰਡਾ ਪਾਣੀ ਵੀ ਪੀ ਰਿਹਾ ਨਾ, ਉਹਦੀ ਕਿਰਪਾ ਹੈ, ਉਹਦੀ ਬਖਸ਼ਿਸ਼ ਹੈ। ਲੋਕ ਦੁਨੀਆ ਦੇਖੋ ਨਾ, ਲੋਕੀ ਗੰਦਾ ਪਾਣੀ ਪੀਣ ਵਾਸਤੇ ਮਜਬੂਰ ਹੈ। ਜਹ ਪ੍ਰਸਾਦ ਪੀਵੇ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਉਹਦਾ ਮੁੱਲ ਕੋਈ ਹੈ? ਹਵਾ ਦਾ ਕੋਈ ਮੁੱਲ ਹੈ? ਇੱਕ ਸੈਕਿੰਡ ਵਾਸਤੇ ਵੀ ਹਵਾ ਨਾ ਮਿਲੇ ਨਾ, ਸਾਡੀ ਜ਼ਿੰਦਗੀ ਖਤਮ ਹੋ ਜਾਏ। ਆ ਜਿਹੜੀਆਂ ਆਕਸੀਜਨ ਲੱਗਦੀ ਹੈ, ਪਤਾ ਫਿਰ ਉਹਦਾ ਮੁੱਲ ਪਤਾ ਲੱਗਦਾ। ਪਤਾ ਲੱਗਾ ਸੀ ਪਿਛਲੇ ਸਾਲ ਲੋਕਾਂ ਨੂੰ ਕਿ ਮੁੱਲ ਹਵਾ ਦਾ ਮੁੱਲ ਕੀ, ਅੱਗ ਦਾ ਮੁੱਲ ਕੀ ਹੈ। ਸੁਖਦਾਈ ਪਵਨ ਪਾਵਕ ਅਮੁੱਲਾ। ਗੁਰੂ ਸਾਹਿਬ ਕਹਿੰਦੇ ਉਹਦੀਆਂ ਬਖਸ਼ਿਸ਼ਾਂ ਅਮੁੱਲ ਹਨ। ਸਾਨੂੰ ਕਿੰਨਾ ਕੁਝ ਪਰਮਾਤਮਾ ਨੇ ਦਿੱਤਾ, ਉਹਦਾ ਅਸੀਂ ਮੁੱਲ ਥੋੜ੍ਹੇ ਤਾਰ ਸਕਦੇ। ਤੁਸੀਂ ਹੱਥ ਪੈਰ ਲਾ ਲਓਗੇ, ਅੱਜ ਕੱਲ੍ਹ ਬਹੁਤ ਚੀਜ਼ਾਂ ਆ ਗਈਆਂ ਕਿ ਲੱਕੜ ਦੀਆਂ ਲੱਗਦੀਆਂ ਹੁੰਦੀਆਂ ਸੀ, ਪਰ ਜੋ ਰੱਬ ਨੇ ਹੱਥ ਦਿੱਤਾ, ਜੋ ਰੱਬ ਨੇ ਪੈਰ ਦਿੱਤਾ, ਉਹਦੀ ਕੀਮਤ ਕਿੱਥੇ ਪਾ ਸਕਦੇ? ਜੋ ਪਰਮਾਤਮਾ ਨੇ ਅੰਗ ਦਿੱਤੇ ਆ, ਉਹਦੀ ਕੀਮਤ ਕੋਈ ਨਹੀਂ ਹੈ। ਉਹਦੀਆਂ ਬਖਸ਼ਿਸ਼ਾਂ ਕਿਤੇ ਬੈਠ ਕੇ ਗਿਣੀਆਂ ਨਾ, ਬਹੁਤ ਜ਼ਿਆਦੀਆਂ ਹਨ, ਉਹਦਾ ਨਾ ਕੋਈ ਮੁੱਲ ਕੋਈ ਨਹੀਂ। ਮੁੱਲ ਲੈ ਕੇ ਵੀ ਬੰਦਾ ਠੀਕ ਨਹੀਂ ਹੋ ਸਕਦਾ। ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਪੈਸਾ ਵੀ ਦੇ ਦਿੱਤਾ ਵੀ ਕਿਸੇ ਤਰ੍ਹਾਂ ਸਾਨੂੰ ਠੀਕ ਕਰ ਦਿਓ, ਮੁੱਲ ਨਹੀਂ ਹੁੰਦਾ। ਤੇ ਉਹਦੀ ਕਿਰਪਾ ਨਾਲ, ਬਖਸ਼ਿਸ਼ ਦੇ ਨਾਲ ਜੇ ਸਾਨੂੰ ਤੰਦਰੁਸਤੀ ਮਿਲੀ ਆ, ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਤੇ ਉਹਨੂੰ ਰੱਬ ਨੂੰ ਯਾਦ ਵੀ ਕਰ, ਰਿਬ ਲਾਵੋ ਲਿਵ ਲਾਵੋ ਤਿਸ ਰਾਮ ਸਨੇਹੀ। ਸਭ ਕਹਿੰਦੇ ਉਹਦੀਆਂ ਬਖਸ਼ਿਸ਼ਾਂ ਵੀ ਅਮੁੱਲ ਹਨ। ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ, ਉਹਦੀਆਂ ਕਿਰਪਾ, ਉਹਦੀ ਰਹਿਮਤ ਜਿਹੜੀ, ਉਹਦੀਆਂ ਨਿਸ਼ਾਨੀਆਂ ਜਿਹੜੀ, ਉਹ ਵੀ ਅਮੁੱਲ। ਅਮੁੱਲ ਕਰਮ, ਇੱਥੇ ਕਰਮ ਦਾ ਅਰਥ ਵੀ ਬਖਸ਼ਿਸ਼ ਹੈ। ਅਮੁੱਲ ਫਰਮਾਨ, ਪਰਮਾਤਮਾ ਦਾ ਜਿਹੜਾ ਫਰਮਾਨ ਹੈ ਨਾ, ਉਹ ਵੀ ਅਮੁੱਲ ਹੈ। ਉਹਦੇ ਫਰਮਾਨ ਨੂੰ ਕੋਈ ਵੀ ਨਹੀਂ ਮਿਟ ਸਕਦਾ। ਅਸੀਂ ਦੁਨੀਆ ਦੇ ਫਰਮਾਨਾਂ ਨੂੰ ਕਿੰਤੂ ਪਰੰਤੂ ਕਰ ਸਕਦੇ ਹਾਂ, ਪਰ ਉਹਦਾ ਫਰਮਾਨ ਜਿਹੜਾ ਨਾ ਸਤਿਗੁਰ ਦਾ, ਉਹ ਸਾਰਿਆਂ ਦੇ ਉੱਪਰ ਇੱਕੋ ਜਿਹਾ ਚੱਲਦਾ। ਫਰਮਾਨ ਤੇਰਾ ਸਿਰੇ ਉੱਪਰ, ਕਰ ਫਿਰ ਨਾ ਕਰਤ ਗੁਮਾਨ। ਗੁਰੂ ਸਾਹਿਬ ਮਹਾਰਾਜ ਕਹਿੰਦੇ ਅਮੁੱਲ ਕਰਮ ਅਮੁੱਲ ਫਰਮਾਨ, ਅਮੁੱਲੋ ਮੁੱਲ ਆਖਿਆ ਨਾ ਜਾਏ। ਅਮੁੱਲ ਹੈ, ਉਹ ਆਖਿਆ ਨਹੀਂ ਜਾ ਸਕਦਾ। ਆਖ ਆਖ ਰਹੇ ਲਿਵ ਲਾਏ, ਬੜੇ ਬਿਲਕਦੇ ਆ, ਬੜਾ ਕੁਛ ਕਰਦੇ ਆ ਵੀ ਇਹ ਲੱਭ ਲਈ ਅੰਤ। ਕੌਣ ਕੌਣ ਆਖਦਾ? ਕਹਿੰਦੇ ਆਖੈ ਵੇਦ ਪਾਠ ਪੁਰਾਣ, ਇਹ ਸਾਰੇ ਉਹਨੂੰ ਆਖ ਰਹੇ ਆ, ਪਰ ਅੰਤ ਥੋੜ੍ਹੇ ਪਾ ਸਕਦੇ। ਆਖੈ ਪੜ੍ਹੇ ਕਰੇ ਬਖਿਆਣ, ਪੜ੍ਹ ਰਹੇ ਆ, ਬਖਿਆਣ ਕਰ ਰਹੇ ਆ। ਗੁਰੂ ਸਾਹਿਬ ਨੇ ਤਾਂ ਪਿੱਛੇ ਆਖਿਆ ਜੀ, ਕਥ ਕਥ ਕਥੀ ਕੋਟੀ ਕੋਟ ਕੋਟ। ਆਖੈ ਬਰਮੈ ਆਖੇ ਇੰਦ, ਬ੍ਰਹਮਾ ਇੰਦਰ, ਸਾਰੇ ਆਖੀ ਜਾਂਦੇ, ਉਹਦਾ ਅੰਤ ਥੋੜ੍ਹੇ ਪਾ ਸਕਦੇ ਆ। ਆਖੇ ਬਰਮੈ ਆਖੇ ਇੰਦ, ਆਖੇ ਗੋਪੀ ਤਹਿ ਗੋਬਿੰਦ, ਜੋ ਉਹਨੇ ਸਾਰਾ ਕੁਝ ਪੈਦਾ ਕੀਤਾ। ਆਖੇ ਈਸ਼ਰ ਆਖੇ ਸਿੱਧ, ਸ਼ਿਵ ਜੀ ਹੋਵੇ ਭਾਵੇਂ ਸਿੱਧ ਹੋ ਗਏ। ਆਖੇ ਕੇਤੇ ਕੇਤੇ ਬੁੱਧ, ਆਖੇ ਦਾਨਵ। ਦਾਨਵ ਕਹਿੰਦੇ ਹਨ ਵੀ ਜਿਹੜੇ ਭੈੜੀ ਬਿਰਤੀ ਵਾਲੇ। ਆਖੈ ਦੇਵ ਚੰਗੀ ਬਿਰਤੀ ਵਾਲੇ, ਦੇਵ ਦੈਵੀ ਗੁਣਾਂ ਵਾਲੇ। ਆਖੇ ਸੁਰ ਦੇਵਤੇ, ਨਰ ਮੁਨ ਜਨ ਸੇਵ, ਕੇਤੇ ਆਖੈ ਆਖਣ ਪਾਏ। ਕਿੰਨੇ ਆਖਿਆ ਆਖ ਰਹੇ ਆ। ਕੇਤੇ ਕਹਿ ਕਹਿ ਉਠ ਉਠ ਜਾਏ, ਕਿੰਨੇ ਕਹਿ ਗਏ ਤੇ ਕਿੰਨੇ ਸੰਸਾਰ ਤੋਂ ਚਲੇ ਗਏ, ਪਰ ਉਹਦਾ ਅੰਤ ਨਹੀਂ ਪੈ ਸਕਦਾ। ਏਤੇ ਕੀਤੇ ਹੋਰ ਕਰੇ, ਆ ਜਿੰਨੀ ਕੁ ਦੁਨੀਆ ਪੈਦਾ ਕਰਤੀ ਨੇ ਉਹ ਨਹੀਂ ਡਬਲ ਕਰ ਦੇਵੇ ਪਰਮਾਤਮਾ। ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ, ਫੇਰ ਵੀ ਉਹਦੇ ਗੁਣਾਂ ਨੂੰ ਆਖਿਆ ਨਹੀਂ ਜਾ ਸਕਦਾ, ਬੇਅੰਤ ਹੈ। ਅਸੀਂ ਕਹਿੰਦੇ ਵੀ ਇੰਨਾ ਪਾਠ ਕਰ ਲਿਆ, ਮੈਂ ਤਾਂ ਅੰਤ ਪਾ ਲਿਆ। ਨਹੀਂ ਭਾਈ, ਅਸੀਂ ਉਹਦਾ ਅੰਤ ਕੀ ਪਾ ਸਕਦੇ। ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਅਸੀਂ ਤਾਂ ਉਹਦੇ ਚਰਨਾਂ ਦੀ ਧੂੜ ਵਰਗੇ ਬਣੀ ਹਾਂ, ਇੱਕ ਕਿਣਕਾ ਮਾਤਰ ਬਣੀ ਹਾਂ। ਅਸੀਂ ਪਰਮਾਤਮਾ ਦੀ ਕਿ ਅਸੀਂ ਗੁਰੂ ਦੀ ਚਰਨ ਧੂੜ ਦੇ ਬਰਾਬਰ ਨਹੀਂ ਹੈ। ਗੁਰੂ ਨੇ ਜੋ ਸਾਡੇ ਵਾਸਤੇ ਕੀਤਾ ਅਸੀਂ ਨਹੀਂ ਕਰ ਸਕਦੇ। ਹਾਂ, ਗੁਰੂ ਲੋਕ ਬਣ ਬਣ ਕੇ ਬੈਠਦੇ ਆ, ਜਿਹੜੇ ਕਹਿੰਦੇ ਨੇ ਸਾਡਾ ਗੁਰੂ ਇਦਾਂ ਕਰਦਾ, ਸਾਡਾ ਗੁਰੂ ਇਦਾਂ। ਕਿਸੇ ਨੂੰ ਪੁੱਛੋ ਭਾਈ, ਕਿਸੇ ਨੇ ਆਪਣੇ ਪੁੱਤਰਾਂ ਨੂੰ ਵਾਰਿਆ? ਕਿਸੇ ਨੇ ਆਪਣੇ ਮਾਂ-ਬਾਪ ਨੂੰ ਸ਼ਹੀਦ ਕਰਾਇਆ? ਬਹੁਤ ਮੁਸ਼ਕਲ ਹੈ। ਜੋ ਸਤਿਗੁਰੂ ਨੇ ਸੰਸਾਰ ਦੇ ਭਲੇ ਵਾਸਤੇ ਕੀਤਾ, ਉਹ ਗੁਰੂ ਪਾਤਸ਼ਾਹ ਮਹਾਰਾਜ ਦਾ ਦੇਣਾ ਵੀ ਨਹੀਂ ਦੇ ਸਕਦੇ, ਰੱਬ ਦਾ ਕੀ ਦੇ ਸਕਦੇ ਆ। ਗੁਰੂ ਸਾਹਿਬ ਕਹਿੰਦੇ ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ, ਜੇਵੜ ਭਾਵੈ ਤੇਵੜ ਹੋਏ। ਜਿੱਦਾਂ ਉਹਨੂੰ ਭਾਉਂਦਾ ਹੈ। ਆਪਾਂ ਪੜ੍ਹਿਆ ਸੀ ਨਾ ਪਰਸੋਂ, ਏਵੜ ਕੇਵੜ ਜੇਵੜ ਤੇਵੜ, ਇਹ ਸ਼ਬਦ ਬਾਰ-ਬਾਰ ਆਉਂਦੇ ਆ। ਜੇਵੜ ਭਾਵੈ ਤੇਵੜ ਹੋਏ, ਜਿੱਦਾਂ ਉਹਨੂੰ ਭਾਉਂਦਾ ਉਦਾਂ ਕਰਦਾ। ਨਾਨਕ ਜਾਣੈ ਸਾਚਾ ਸੋਏ। ਹੁਣ ਗੁਰੂ ਸਾਹਿਬ ਨੂੰ ਕੀ ਸਤਿਗੁਰੂ ਮਹਾਰਾਜ ਕੋਈ ਜਾਣ ਸਕਦਾ ਕਿ ਪਰਮਾਤਮਾ ਅਮੁੱਲ ਹੈ, ਉਹਦਾ ਕੋਈ ਮੁੱਲ ਪਾ ਸਕਦਾ? ਕਹਿੰਦੇ ਨਾਨਕ ਜਾਣੈ ਸਾਚਾ ਸੋ, ਉਹੀ ਜਾਣਦਾ। ਹਾਂ, ਜੇ ਕੋਈ ਕਹਿੰਦਾ ਨਾ ਆਓ ਮੈਂ ਤੁਹਾਨੂੰ ਦੱਸਾਂ ਰੱਬ ਦੇ ਬਾਰੇ, ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ ਬੋਲ ਵਿਗਾੜ ਕੇ ਭਾਵ ਇਸ ਕਰਕੇ ਤਰੀਕੇ ਨਾਲ ਬੋਲਦਾ ਵੀ ਆਓ ਮੈਂ ਤੁਹਾਨੂੰ ਰੱਬ ਦਾ ਦੱਸਾਂ, ਆਓ ਮੈਂ ਤੁਹਾਨੂੰ ਰੱਬ ਦੇ ਦਰਸ਼ਨ ਕਰਾਵਾਂ, ਤੁਹਾਨੂੰ ਦਸਵਾਂ ਦਵਾਰ ਦਿਖਾਵਾਂ, ਆ ਫਲਾਣੇ ਭੋਰੇ ਸਾਹਿਬ ਦੇ ਵਿੱਚ ਦਿਖਾਈਏ, ਆ ਰੱਬ ਦਿਖਾ ਦਈਏ, ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਰੱਬ ਦਾ ਅੰਤ ਨਹੀਂ ਹੈ। ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਏ ਸਿਰ ਗਾਵਾਰਾ ਗਾਵਾਰ। ਇਹਦਾ ਗਵਾਰ ਦਾ ਅਰਥ ਮਸਕੀਨ ਜੀ ਨੇ ਬੜਾ ਸੋਹਣਾ ਕੀਤਾ, ਗਾਉਂ ਵਾਲਾ। ਆਪਾਂ ਕਹਿੰਦੇ ਨਾ ਬੰਦਾ ਪੇਂਡੂ ਜਿਹਾ, ਇਹ ਗਾਉਂ ਵਾਲਿਆਂ ਨੂੰ ਕੀ ਪਤਾ ਹੈ, ਗਾਉਂ ਵਾਲਿਆਂ ਨੂੰ ਸਮਝ ਨਹੀਂ, ਪੜ੍ਹੇ ਲਿਖੇ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਮੂਰਖ ਹੈ। ਗਵਾਰ ਦਾ ਮੂਰਖ ਵੀ ਕੀਤਾ ਹੈ, ਪਰ ਮਸਕੀਨ ਜੀ ਦੇ ਵੀ ਅਰਥ ਬੜੇ ਸੋਹਣੇ ਆ। ਗਾਉਂ ਦਾ ਬੰਦਾ, ਆਪਾਂ ਕਹਿੰਦੇ ਪੇਂਡੂ ਜਿਹਾ ਬੰਦਾ। ਕਹਿੰਦੇ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾ ਗਵਾਰ। ਪੇਂਡੂਆਂ ਦੇ ਵਿੱਚੋਂ ਪੇਂਡੂ ਹੈ, ਇੰਨੀ ਸਮਝ ਹੀ ਕੋਈ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਕਿ ਪਿੰਡ ਵਾਲਿਆਂ ਨੂੰ ਸਮਝ ਨਹੀਂ ਹੁੰਦੀ। ਕਹਿਣ ਦਾ ਭਾਵ ਹੈ ਕਿ ਜੀਵਨ ਦੇ ਵਿੱਚ ਉਹ ਮੂਰਖ ਹੈ, ਉਹ ਮਨੁੱਖ ਬਹੁਤ ਬੇਸਮਝ ਹੈ ਜਿਹੜਾ ਇਹ ਕਹਿ ਰਿਹਾ ਕਿ ਆਓ ਮੈਂ ਤੁਹਾਨੂੰ ਪਰਮਾਤਮਾ ਦੇ ਬਾਰੇ ਦੱਸਾਂ। ਤੇ ਉਹ ਪਰਮਾਤਮਾ ਕਿੱਥੇ ਹੈ? ਉਹ ਤੇਰੇ ਹਿਰਦੇ ਘਰ ਦੇ ਵਿੱਚ, ਪਰਮਾਤਮਾ ਦੂਰ ਨਹੀਂ ਹੈ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।